ਕਿਉਂਕਿ ਇਹਦਾ ਜਿਹੜਾ ਸੀਗਾ 18 ਤਰੀਕ ਨੂੰ ਮੋਟਰਾਂ ਚੱਲ ਪਈਆਂ ਸੀ। ਹੁਣ ਇਹਦਾ ਸੀਗਾ ਕਿ ਇਹਦਾ ਪਾਣੀ ਜਿਹੜਾ ਆਉਂਦਾ ਉਹ ਚੱਕਿਆ ਜਾਵੇ। ਫਿਰ ਪ੍ਰੋਬਲਮ ਆਉਂਦੀ ਸੀ ਬਿਜਲੀ ਦੀ, ਤੇ ਉਹ ਬਿਜਲੀ ਦੀ ਵੀ ਅਸੀਂ ਜਿਹੜੇ ਬਿਜਲੀ ਬੋਰਡ ਦੇ ਚੇਅਰਮੈਨ ਸਾਹਿਬ ਆ, ਉਹਨਾਂ ਨੂੰ ਲੈਟਰ ਲਿਖਿਆ ਸੀ ਵੀ ਇੱਥੇ ਕੱਟ ਨਾ ਲੱਗੇ। ਕੱਲ੍ਹ ਤੋਂ ਜਿਹੜਾ ਹੈਗਾ ਉਹ ਕੱਟ ਵੀ ਲੱਗਣਾ ਹਟ ਗਿਆ, ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਕਿਹਾ ਸੀ ਵੀ ਇੱਥੇ ਅਪਲਾਈ ਕਰੋ ਵੀ ਹੌਟਲਾਈਨ ਜਿਹੜੀ ਹੈਗੀ ਮਿਲੇ, ਕਿਉਂਕਿ ਜਦੋਂ ਬਿਜਲੀ ਚਲੇ ਜਾਂਦੀ ਹੈ ਫਿਰ ਇਹ ਸਮੱਸਿਆ ਆਉਂਦੀ ਸੀ। ਤੇ ਨਾਲ ਇਹਦੇ ਜਨਰੇਟਰ ਵੀ ਲਿਆਣ ਕੇ ਖੜ੍ਹਾ ਕਰ ਦਿੱਤਾ, ਦੋ ਮੋਟਰਾਂ ਜਿਹੜੀਆਂ ਹੈਗੀਆਂ, ਕਿਉਂਕਿ ਬਿਜਲੀ ਜਦੋਂ ਮੁੜ ਗਈ, ਜਿਹੜੇ ਡਿੱਗ ਰਹੇ ਪਾਣੀ ਆ ਉਹ ਤਾਂ ਜਿਹੜੇ ਚੱਕ ਕੇ ਪਾਉਂਦੇ ਰੁਕ ਜਾਣੀ ਆ, ਤੇ ਦੋ ਮੋਟਰਾਂ ਜਿਹੜੀਆਂ ਹੈਗੀਆਂ ਪਿੱਛੋਂ ਨਾਲੇ 'ਚੋਂ ਪਾਣੀ ਆਉਂਦਾ ਉਹਨੂੰ ਚੱਕਣ ਦੇ ਸਮਰੱਥ ਆ। ਸੋ ਇਹਦੇ ਵਾਸਤੇ ਅਸੀਂ ਲੱਗੇ ਸੀਗੇ। ਇਹ ਕਾਫੀ ਜਿਹੜਾ ਹੈਗਾ ਕਾਰਜ ਜਿਹੜਾ ਹੋ ਗਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਸਾਨੂੰ ਆਸ ਆ ਕਿ ਇਹ ਜਿਹੜਾ ਜਦੋਂ ਤੱਕ ਇਹਨਾਂ ਦਾ ਪ੍ਰੋਜੈਕਟ ਜਿਹੜਾ ਹੈਗਾ 3.5 ਕਰੋੜ ਦਾ ਬਣਦਾ, ਓਨਾ ਚਿਰ ਇਹ ਜਿਹੜਾ ਹੈਗਾ ਪ੍ਰੋਜੈਕਟ ਕੰਮ ਕਰੂਗਾ।
ਬਾਬਾ ਜੀ, ਪਹਿਲਾਂ ਪਾਣੀ ਇਹਦਾ ਡਿਵਾਈਡ ਕੀਤਾ ਗਿਆ ਸੀ, ਅੱਧਾ ਪਾਣੀ ਜਾ ਰਿਹਾ ਸੀ ਕਿਉਂਕਿ ਇੱਕ ਮੋਟਰ ਪਹਿਲਾਂ ਜਦੋਂ ਟ੍ਰਾਇਲ ਸ਼ੁਰੂ ਕੀਤਾ ਸੀ ਉਦੋਂ ਲੱਗੀ ਸੀ। ਹੁਣ ਮੋਟਰਾਂ ਹੋਰ ਲਗਾਈਆਂ ਗਈਆਂ, ਪੂਰਨ ਤੌਰ ਤੇ ਜਿਹੜਾ ਬੰਨ੍ਹ
ਤਿੰਨ ਮੋਟਰਾਂ ਚੱਲ ਰਹੀਆਂ। ਤੁਸੀਂ ਦੇਖੋ ਨਾ, ਹੁਣ ਬਿਲਕੁਲ ਪਾਣੀ ਜਿਹੜਾ ਹੈਗਾ ਨਹੀਂ ਆ ਰਿਹਾ।
ਜੀ।
ਕੱਲ੍ਹ ਇੱਥੇ ਪ੍ਰੋਬਲਮ ਕੁਛ ਆਉਂਦੀ ਸੀਗੀ, ਉਹ ਟੈਕਨੀਕਲੀ ਕਾਰਨ ਸੀਗੇ, ਜਿੱਦਾਂ ਵੀ ਜਿਹੜੀਆਂ ਜਦੋਂ ਇਕੱਠੀਆਂ ਮੋਟਰਾਂ ਪਿਛਲੇ ਚਲਾ ਦਿੱਤੀਆਂ ਜਾਂਦੀਆਂ ਸੀ। ਅੱਜ ਇਹਨਾਂ ਨੇ ਟੈਕਨੀਕਲੀ ਉਹਨੂੰ ਕੀਤਾ ਕਿ ਜਦੋਂ ਇਕੱਠੀਆਂ ਮੋਟਰਾਂ ਨਾ ਚਲਾਈਆਂ ਜਾਣ, ਜਦੋਂ ਤਿੰਨ ਥਾਵਾਂ ਤੋਂ ਪਾਣੀ ਇਹਦੇ ਵਿੱਚ ਪਾਇਆ ਜਾਂਦਾ, ਜਿਹੜਾ ਹੈਗਾ ਉਸ ਹਿਸਾਬ ਨਾਲ ਪਾਣੀ ਪਾਇਆ ਜਾਵੇ। ਅੱਜ ਇਹ ਕੰਟਰੋਲ ਦੇ ਵਿੱਚ, ਅੱਜ ਬਿਲਕੁਲ ਪਾਣੀ ਜਿਹੜਾ ਇੱਥੋਂ ਅੱਗੇ ਓਵਰ ਹੁੰਦਾ ਸੀ ਜਾਂ ਪਿੱਛੇ ਚੜ੍ਹਦਾ ਸੀਗਾ, ਉਹਦੇ ਨਾਲ ਪ੍ਰੋਬਲਮ ਆਉਂਦੀ ਸੀ। ਲੋਕਾਂ ਨੂੰ ਵੀ ਥੋੜ੍ਹੀ ਇੱਕ ਦੋ ਦਿਨ ਪ੍ਰੋਬਲਮ ਆਈ ਹੈ, ਤੇ ਉਹਦਾ ਵੀ ਅਸੀਂ ਹੱਲ ਜਿਹੜਾ ਹੈਗਾ ਉਹ ਕਰ ਦਿੱਤਾ।
ਬਾਬਾ ਜੀ, ਇਸ ਪੰਪਿੰਗ ਸਟੇਸ਼ਨ ਦੇ ਚੱਲਣ ਨਾਲ ਕਿੰਨੀ ਕੁ ਰਾਹਤ ਮਿਲੀ ਹੈ?
ਤੁਸੀਂ ਆਹ ਦੇਖ ਲਓ ਕਿ ਤਕਰੀਬਨ 80-90 MLD ਪਾਣੀ ਇਹਦਾ ਹੈਗਾ।
ਜੀ।
80 ਹੋਊਗਾ, 85 ਹੋਊਗਾ, 75 ਹੋਊਗਾ ਉਹਦਾ ਤਾਂ ਜਿਹੜਾ ਹੈਗਾ, ਕਿਉਂਕਿ 24 ਘੰਟੇ ਦੇ ਜਿਹੜੇ MLD ਨਾਲ ਗਿਣਦੇ ਆ, ਮਿਲੀਅਨ ਲੀਟਰ ਪਰ ਡੇ।
ਜੀ।
ਪਰ ਜਦੋਂ ਦਿਨੇ ਚੱਲਦੀਆਂ ਸੀਗੀਆਂ, ਕੱਲ੍ਹ ਇੱਥੇ ਤਿੰਨੇ ਮੋਟਰਾਂ ਤੋਂ ਵੀ ਓਵਰ ਹੋਇਆ ਸੀਗਾ।
ਜੀ।
ਸਮਝ ਲਓ ਪੂਰਾ ਦਿਨ ਚੱਲਦੀਆਂ ਰਹੀਆਂ ਤੇ ਤਿੰਨ ਮੋਟਰਾਂ ਆਪਣੀ ਕਪੈਸਿਟੀ ਨਾਲ ਚੱਲਦੀਆਂ ਸੀ। ਇੱਕ ਮੋਟਰ ਜਿਹੜੀ ਹੈਗੀ ਆ ਉਹਦਾ 31 MLD ਚੱਕਦੀ ਹੈ ਪਾਣੀ, ਜੇ ਸਾਰਾ 24 ਘੰਟੇ ਚੱਕੇ। ਪਰ ਇਹ ਜਿਹੜੀ ਹੈਗੀ ਆ ਉਹ ਜੇ 30 ਮੀਟਰ ਉਚਾਈ ਹੋਵੇ, ਇਹ 15 ਮੀਟਰ ਆ, ਇਸ ਕਰਕੇ 40 MLD ਪਾਣੀ ਚੱਕਦੀ ਹੈ। ਸਮਝ ਲਓ ਵੀ 120 MLD ਪਾਣੀ ਦੇ ਹਿਸਾਬ ਦੇ ਨਾਲ ਇਹਨਾਂ ਨੇ 12 ਘੰਟੇ ਲਾਏ ਆ। ਰਾਤ ਨੂੰ 1 ਹੋ ਜਾਂਦੀ ਹੈ, ਕਦੇ ਪਾਣੀ ਨਹੀਂ ਆਉਂਦਾ। ਸੋ ਉਹ ਟੈਕਨੀਕਲੀ ਇਹਨਾਂ ਦੇ ਕਾਰਨ ਸੀਗੇ ਵੀ ਜਦੋਂ ਰਾਤ ਨੂੰ ਮੋਟਰਾਂ ਨਹੀਂ ਚਲਾਉਣੀਆਂ ਤੇ ਰਾਤ ਉਹ ਸਾਰਾ ਭਰ ਜਾਣਾ, ਫਿਰ ਦਿਨੇ ਮੋਟਰਾਂ ਸਾਰੀ ਦਿਹਾੜੀ ਚਲਾਈ ਜਾਣੀਆਂ। ਸੋ ਰਾਤੀ ਕੱਲ੍ਹ ਵੀ ਇਹਨਾਂ ਨੂੰ ਕੀਤਾ, ਅੱਜ ਵੀ ਸਵੇਰੇ ਅਸੀਂ ਇਹਨਾਂ ਦੀ ਨਿਗਰਾਨੀ ਕੀਤੀ ਹੈ ਵੀ ਇਹਨਾਂ ਦਾ ਮੈਨੇਜ ਕਰੋ ਵੀ ਜਦੋਂ ਤੁਸੀਂ ਚਲਾਉਂਦੇ ਆ ਤਿੰਨਾਂ ਮੋਟਰਾਂ ਤੋਂ ਪਾਣੀ ਵਾਧੂ ਨਾ ਹੋਵੇ, ਇਹ ਵਾਰੀ-ਵਾਰੀ ਬੰਦ ਕਰਕੇ ਜਿਹੜਾ ਹੈਗਾ ਮੋਟਰਾਂ ਇੱਥੇ ਤਿੰਨੇ ਚੱਲਣ, ਜਿਹੜੀਆਂ ਇਹ ਤਿੰਨ ਚੱਲਦੀਆਂ ਰਹਿਣ ਭਾਵੇਂ। ਹੁਣ ਇਹਦੇ ਨਾਲ ਅੱਜ ਤਾਂ ਬਿਲਕੁਲ ਮੈਨੇਜ ਆ। ਤੁਸੀਂ ਦੇਖੋਗੇ ਪਾਣੀ ਜਿਹੜਾ ਫੁੱਟ ਨੀਵਾਂ ਜਿਹੜਾ ਹੈਗਾ ਇਸ ਵੇਲੇ ਬੰਨ੍ਹ ਤੋਂ।
ਲੋਕਲ ਬੋਡੀ ਮਿਨਿਸਟਰ ਵੀ ਆ ਰਹੇ ਜੀ ਅੱਜ।
ਹਾਂ, ਉਹ ਬਹੁਤ ਸਤਿਕਾਰਯੋਗ ਡਾਕਟਰ ਰਵਜੋਤ ਸਿੰਘ ਜੀ, ਆਪ ਡਾਕਟਰ ਆ, ਬੜੇ ਉਹ ਸੀਰੀਅਸ ਇਹਨੂੰ ਲੈ ਰਹੇ ਆ। ਅੱਜ ਉਹਨਾਂ ਦਾ ਚੌਥਾ ਗੇੜਾ ਜਿੱਦਣ ਤੋਂ ਅਸੀਂ ਸ਼ੁਰੂ ਕੀਤਾ ਤੇ ਬਹੁਤ ਉਹ ਆਪ ਚਿੰਤਤ ਆ, ਕਹਿੰਦੇ ਬਾਬਾ ਜੀ ਇਹ ਪਾਣੀ ਜੇ ਲੋਕਾਂ ਨੂੰ ਪੀਣ ਨੂੰ ਮਿਲੂਗਾ ਤੇ ਮੋਹਰੇ ਲੋਕਾਂ ਦਾ ਕੀ ਹਾਲ ਹੋਊਗਾ, ਕਿਉਂਕਿ ਇੱਕ ਡਾਕਟਰ ਜਿਹੜਾ ਹੈਗਾ ਉਹਨੂੰ ਪਤਾ ਹੁੰਦਾ ਕਿ ਇਹ ਗੰਦੇ ਪਾਣੀ ਦਾ ਲੋਕਾਂ ਦੇ ਉੱਤੇ ਕੀ ਅਸਰ ਪੈਂਦਾ। ਬਹੁਤ ਹੀ ਸੀਰੀਅਸ ਉਹ ਇਹਨੂੰ ਲੈ ਰਹੇ ਆ।
ਜੀ, ਪਹਿਲਾਂ ਤਾਂ ਸਾਰੀ ਸੰਗਤ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੇ ਸਾਰੀ ਸੰਗਤ ਨੂੰ ਜਿਹੜਾ ਅਸੀਂ ਕੱਲ 76ਵਾਂ ਅਸੀਂ ਗਣਤੰਤਰ ਦਿਵਸ ਮਨਾਉਣ ਜਾ ਰਹੇ, ਉਹਦੀ ਸਭ ਨੂੰ ਵਧਾਈਆਂ, ਮੁਬਾਰਕਬਾਦ। ਤੇ ਅੱਜ ਅਸੀਂ ਪਹੁੰਚੇ ਇੱਥੇ ਲੁਧਿਆਣਾ ਵਿਖੇ, ਨਾਲ ਸਾਡੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਸਾਹਿਬ। ਤੇ ਜੋ ਦਿੱਕਤ ਸੀ ਇੱਥੋਂ ਦਾ ਜਿਹੜਾ ਪੂਰਾ ਪਾਣੀ ਜਿਹੜਾ ਸੀ ਜਮਾਲਪੁਰ ਐਸਟੀਪੀ 'ਚ ਨਹੀਂ ਜਾ ਰਿਹਾ ਸੀਗਾ, ਕੁਝ ਲੈਂਡ ਇਸ਼ੂ ਕਰਕੇ ਪ੍ਰੋਬਲਮ ਸੀ, ਅਸੀਂ ਕੰਸਟਰਕਸ਼ਨ ਨਹੀਂ ਕਰ ਸਕੇ ਸੀਗੇ। ਤੇ ਬਾਬਾ ਜੀ ਦੇ ਸਹਿਯੋਗ ਦੇ ਨਾਲ ਤੇ ਪ੍ਰਸ਼ਾਸਨ ਦੀ ਹੈਲਪ ਦੇ ਨਾਲ ਤਕਰੀਬਨ ਅਸੀਂ ਸਾਰੇ ਦਾ ਸਾਰਾ ਹੁਣ ਪਾਣੀ ਜਿਹੜਾ ਹੈਗਾ ਅਸੀਂ ਐਸਟੀਪੀ ਭੇਜ ਰਹੇ ਹੈਗੇ। ਤੇ ਆਪਾਂ ਜਿਸ ਦਿਨ ਤੋਂ ਬਾਬਾ ਜੀ ਇੱਥੇ ਇਹਨਾਂ ਨੇ ਮੋਰਚਾ ਸੰਭਾਲਿਆ ਹੈਗਾ, ਸਰਕਾਰ ਦਾ ਪੂਰਾ ਸਾਥ, ਸਾਡੇ ਮਹਿਕਮੇ ਦਾ ਪੂਰਾ ਸਾਥ, ਸਾਡੇ ਸ਼ਾਸਨ ਪ੍ਰਸ਼ਾਸਨ ਪੂਰਾ ਸਾਥ ਅਸੀਂ ਦੇ ਰਹੇ ਹੈਗੇ। ਤੇ ਆਪਾਂ ਸਟੈਪ ਬਾਈ ਸਟੈਪ ਜਿੱਦਾਂ ਹੁਣ ਪੂਰੇ ਦਾ ਪੂਰਾ ਪਾਣੀ ਜਿਹੜਾ ਐਸਟੀਪੀ ਜਾਣ ਲੱਗ ਪਿਆ, ਤੇ ਜਿਹੜਾ ਅਗਲਾ ਸਾਡਾ ਜਿਹੜਾ ਟਾਰਗੇਟ ਹੋ ਗਿਆ ਡੇਅਰੀਜ਼ ਦਾ ਜਿਹੜਾ ਵੇਸਟ ਜਿਹੜਾ ਸਾਡਾ ਉਹ ਐਸਟੀਪੀ ਜਾ ਰਿਹਾ ਪੂਰਾ, ਉਹ ਨਹੀਂ ਉਹ ਹੋ ਰਿਹਾ, ਸਿੱਧਾ ਡਾਇਰੈਕਟਲੀ ਉਹ ਬੁੱਢੇ ਦਰਿਆ 'ਚ ਵੀ ਜਾ ਰਿਹਾ ਤੇ ਜਿਹੜਾ ਇੰਡਸਟਰੀ ਦਾ ਪੋਲਿਊਟ ਵੀ ਜਿਹੜਾ ਹੋ ਰਿਹਾ ਹੈਗਾ, ਆਪਾਂ ਉਹਨੂੰ ਹੁਣ ਸਟੈਪ ਬਾਈ ਸਟੈਪ ਲਾ ਕੇ ਆਪਾਂ ਉਹਨੂੰ ਆਪਾਂ ਟਾਰਗੇਟ ਕਰਕੇ ਆਪਾਂ ਅੱਗੇ ਚੱਲਾਂਗੇ ਜੀ।
ਇੰਦਰ ਸਿੰਘ ਬਾਜਵਾ। ਅੱਜ ਅਸੀਂ ਇੱਥੇ ਬਾਬਾ ਜੀ ਵੱਲੋਂ ਜਿਹੜੀ ਕਾਰ ਸੇਵਾ ਚੱਲ ਰਹੀ ਹੈ ਬੁੱਢੇ ਨਾਲੇ ਨੂੰ ਸਾਫ਼ ਕਰਨ ਦੀ, ਉਹਨੂੰ ਦੇਖਣ ਵਾਸਤੇ ਆਏ ਸੀਗੇ ਤੇ ਨਾਲ ਯੋਗਦਾਨ ਪਾਉਣ ਵਾਸਤੇ ਵੀ ਆਏ ਸੀਗੇ। ਬਹੁਤ ਵਧੀਆ ਉਪਰਾਲਾ ਸੀ ਬਾਬਾ ਜੀ ਨਾਲ। ਉੱਥੇ ਵੀ ਕਾਲੀ ਬੇਈ 'ਚ ਵੀ ਜਿਹੜਾ ਬਾਬਾ ਜੀ ਦਾ ਦੇਖਿਆ ਵੀ ਜਿਹੜਾ ਉੱਥੇ ਸਾਫ਼ ਸਫਾਈ ਦਾ ਜਿਹੜਾ ਬਹੁਤ ਵੱਡਾ ਆਪਾਂ ਦੇਖਣ ਨੂੰ ਮਿਲਦਾ ਸੁਲਤਾਨਪੁਰ ਲੋਧੀ 'ਚ, ਉਹਨੂੰ ਲੈ ਕੇ ਅੱਜ ਜਮਾਲਪੁਰ ਦੇ ਵਿੱਚ ਇੱਥੇ ਜਿਹੜਾ ਬਾਬਾ ਜੀ ਨੇ ਪ੍ਰੋਜੈਕਟ ਜਿਹੜਾ ਲਾਇਆ, ਇਹ ਲੁਧਿਆਣੇ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਜਿਹੜਾ ਬਾਬਾ ਜੀ ਨੂੰ ਇਹ ਜਿਹੜਾ ਸੰਪੂਰਨ ਜਿਹੜਾ ਸਹਿਯੋਗ ਦੇਣਾ ਚਾਹੀਦਾ, ਤਾਂ ਕਿ ਜਿਹੜੀ ਬੁੱਢੇ ਨਾਲੇ ਦੀ ਜਿਹੜੀ ਗੰਦਗੀ ਹੈ ਇਹ ਸਫਾਈ ਹੋ ਸਕੇ। ਸਾਰੇ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਸਾਨੂੰ ਸਭ ਨੂੰ, ਲੋਕਾਂ ਨੂੰ ਜਿਹੜੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਅੱਜ ਦਾ ਮੁੱਖ ਕਾਰਨ ਬਣਦੀਆਂ ਜਾ ਰਹੀਆਂ ਗੰਦੇ ਪਾਣੀ ਦਾ, ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰੀ ਸੰਗਤ ਨੂੰ ਸੁਮੱਤ ਬਖਸ਼ਣ ਵੀ ਇਹ ਸਹਿਯੋਗ ਦੇਣ ਬਾਬਾ ਜੀ, ਤਾਂ ਕਿ ਜਿਹੜੀ ਬੁੱਢੇ ਨਾਲੇ ਦੀ ਸਫਾਈ ਹੋ ਸਕੇ।
ਫੰਡ ਵੀ ਅੱਜ ਦਿੱਤਾ ਤੁਸੀਂ, ਕਾਫੀ ਮਦਦ ਕੀਤੀ ਹੈ।
ਉਹ ਬਾਬਾ ਜੀ ਮਦਦ ਚਲੋ ਇਹ ਹੈਗਾ, ਬਾਬਾ ਜੀ ਵਧੀਆ ਇੱਕ ਬਹੁਤ ਵੱਡਾ ਪਰਉਪਕਾਰ ਕਰ ਰਹੇ ਨੇ, ਉਹਨੂੰ ਲੈ ਕੇ ਸਾਡਾ ਵੀ ਫਰਜ਼ ਬਣਦਾ, ਹਰੇਕ ਇਨਸਾਨੀਅਤ ਦਾ ਨਾਤੇ ਤੇ ਫਰਜ਼ ਬਣਦਾ ਵੀ ਆਪਾਂ ਇਸ ਜਿਹੜਾ ਸੇਵਾ ਦੇ ਮਹਾਨ ਕੁੰਭ ਦੇ ਵਿੱਚ ਯੋਗਦਾਨ ਪਾਈਏ।